ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਮੇਜਰ ਲੀਗ ਕਬੱਡੀ ਕੱਪ ਪਿੰਡ ਜਾਖਲਾਂ ਦੇ ਵਿੱਚ ਹੋਣ ਜਾ ਰਿਹਾ ਜੀ। ਬਹੁਤ ਜ਼ਬਰਦਸਤ ਕਬੱਡੀ ਕੱਪ ਹੋਵੇਗਾ ਜੀ ਇਹ। ਇਹਦੇ ਵਿੱਚ ਆਲ ਓਪਨ ਦੀਆਂ ਅੱਠ ਚੋਟੀ ਦੀਆਂ ਟੀਮਾਂ ਖੇਡਣਗੀਆਂ। ਇਹਦੇ ਵਿੱਚ ਪਹਿਲਾ ਇਨਾਮ ਢਾਈ ਲੱਖ ਰੱਖਿਆ ਗਿਆ ਜੀ, ਦੂਜਾ ਇਨਾਮ ਦੋ ਲੱਖ ਰੱਖਿਆ ਗਿਆ ਜੀ। ਬੈਸਟ ਰੇਡਰ ਅਤੇ ਜਾਫੀਆਂ ਨੂੰ ਮੋਹਰ ਨਸਲ ਦੀਆਂ ਝੋਟੀਆਂ ਦਿੱਤੀਆਂ ਜਾਣੀਆਂ ਜੀ। ਗਲੇਡੀਏਟਰ ਸੰਦੀਪ ਨੰਗਲ ਅੰਬੀਆਂ ਦੀ ਯਾਦ ਦੇ ਵਿੱਚ ਇਹ ਕਰਵਾ ਰਹੇ ਆ ਕਬੱਡੀ ਕੱਪ ਪਿੰਡ ਜਾਖਲਾਂ, ਜ਼ਿਲ੍ਹਾ ਸੰਗਰੂਰ ਦੇ ਵਿੱਚ ਬਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਣ ਜਾ ਰਿਹਾ ਜੀ ਇਹ ਕਬੱਡੀ ਕੱਪ। ਮੇਜਰ ਲੀਗ ਕਬੱਡੀ ਕੱਪ ਇਹ ਕਬੱਡੀ ਕੱਪ ਕਰਵਾ ਰਹੀ ਆ ਜੀ। ਬਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਪਿੰਡ ਜਾਖਲਾਂ, ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਕਬੱਡੀ ਕੱਪ ਹੋਵੇਗਾ ਜੀ। ਆਲ ਓਪਨ ਦੀਆਂ ਅੱਠ ਟੀਮਾਂ ਖੇਡਣਗੀਆਂ। ਪਹਿਲਾ ਇਨਾਮ ਢਾਈ ਲੱਖ, ਦੂਜਾ ਇਨਾਮ ਦੋ ਲੱਖ ਰਹੇਗਾ ਜੀ। ਧੰਨਵਾਦ।